ਤੀਹਵਾਂ ਸਾਲਾਨਾ ਬਾਬਾ ਸ਼ਹੀਦਾਂ ਖੇਡ ਮੇਲਾ ਦੋ ਹਜ਼ਾਰ ਪੱਚੀ ਪ੍ਰੋਗਰਾਮ ਮਿਤੀ ਬਾਰਾਂ ਤੇਰਾਂ ਖੇਡ ਅਤੇ ਚੌਦਾਂ ਜਨਵਰੀ ਨੂੰ ਸੱਭਿਆਚਾਰਕ ਮੇਲਾ ਪਿੰਡ ਸੰਘੇ ਖਾਲਸਾ ਵਿਖੇ ਕਰਵਾਇਆ ਜਾ ਰਿਹਾ ਹੈ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ।
ਸਾਲ ਦੀ ਤਰ੍ਹਾਂ ਦੋ ਹਜ਼ਾਰ ਪੱਚੀ ਵਿੱਚ ਤੀਹਵਾਂ ਸਾਲਾਨਾ ਬਾਬਾ ਸ਼ਹੀਦਾਂ ਖੇਡ ਅਤੇ ਸੱਭਿਆਚਾਰ ਮੇਲਾ ਬਾਰਾਂ, ਤੇਰਾਂ ਅਤੇ ਚੌਦਾਂ ਨੂੰ, ਇਹਦੇ ਵਿੱਚ ਪਹਿਲੇ ਦਿਨ ਕ੍ਰਾਸ ਕੰਟਰੀ ਮੁਕਾਬਲੇ ਲੜਕੇ ਤੇ ਲੜਕੀਆਂ ਦੇ ਚੌਂ ਵਰਗਾਂ 'ਚ ਕਰਵਾਏ ਜਾਂਦੇ ਆ। ਪਹਿਲੇ ਵਾਲੀਬਾਲ ਲੜਕੇ ਤੇ ਲੜਕੀਆਂ ਪਹਿਲੇ ਤੇ ਦੂਜੇ ਦਿਨ ਕਰਵਾਏ ਜਾਂਦੇ ਆ ਤੇ ਤੀਸਰੇ ਦਿਨ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਇਹ ਰੀਤ ਸਾਡੇ ਪਿੰਡ ਦੇ ਅਗਾਂਹ ਵਧੂ ਸੋਚ ਦੇ ਧਾਰਨੀ ਸਰਦਾਰ ਨਿਰਮਲ ਸਿੰਘ ਸੰਘਾ, ਸਰਦਾਰ ਸਤਨਾਮ ਸਿੰਘ ਰੰਧਾਵਾ, ਜੋ ਸਾਡੇ ਦਰਮਿਆਨ ਇਸ ਵੇਲੇ ਨਹੀਂ ਹਨ, ਉਹ ਤਿੰਨ ਦਹਾਕੇ ਪਹਿਲਾਂ ਇਹ ਚਲਾ ਕੇ ਗਏ ਸੀ। ਉਹਨਾਂ ਤਹੱਈਆ ਕੀਤਾ ਸੀਗਾ ਕਿ ਇਸ ਪਿੰਡ ਨੂੰ ਇੱਕ ਡਿਵੈਲਪਮੈਂਟ ਅਸੀਂ ਕਰਕੇ ਉੱਚੇ ਪੱਧਰ ਤੇ ਲਿਜਾਣਾ ਆ। ਉਸ ਵੇਲੇ ਉਹਨਾਂ ਦੀ ਸੋਚ ਸੀ ਕਿ ਅਸੀਂ ਇਸ ਪਿੰਡ 'ਚ ਪਲੇ ਆ, ਜਵਾਨ ਹੋਏ ਆ ਤੇ ਅੱਜ ਵਿਦੇਸ਼ ਵਿੱਚ ਆਏ ਆ ਤੇ ਅਸੀਂ ਪਿੰਡ ਨੂੰ ਦੇਖਣਾ ਮੰਗਦੇ ਆ, ਅਜੋਕੀਆਂ ਸਹੂਲਤਾਂ ਦੇ ਕੇ, ਸਾਫ਼ ਸੁਥਰਾ ਰੱਖ ਕੇ, ਵਿੱਦਿਆ ਦੇ ਖੇਤਰ ਵਿੱਚ ਅਸੀਂ ਬੱਚਿਆਂ ਨੂੰ ਅੱਗੇ ਲਿਜਾਣਾ ਆ, ਸਿਹਤਮੰਦ ਬਣਾਉਣਾ ਵਾ ਤੇ ਵਾਤਾਵਰਨ ਨੂੰ ਅਸੀਂ ਸ਼ੁੱਧ ਰੱਖਣਾ ਆ। ਇਹਨਾਂ ਵਿਸ਼ਿਆਂ ਤੇ ਚੱਲਦੇ ਹੋਏ ਉਹਨਾਂ ਨੇ ਸਿਰ ਤੋੜ ਦਿਨ ਰਾਤ ਮਿਹਨਤ ਕੀਤੀ ਤੇ ਅੱਜ ਪਿੰਡ ਨੂੰ ਬਹੁਤ ਸਾਫ਼ ਸੁਥਰਾ ਬਣਾਇਆ। ਹਰ ਸਾਲ ਵਿੱਦਿਆ ਦੇ ਪੱਖ 'ਚ ਬੱਚਿਆਂ ਨੂੰ, ਦੋ ਤਿੰਨਾਂ ਬਲਾਕਾਂ ਦੇ ਬੱਚਿਆਂ ਨੂੰ, ਹੁਸ਼ਿਆਰ ਬੱਚਿਆਂ ਨੂੰ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਆ। ਇਸੇ ਤਰ੍ਹਾਂ ਖੇਡ ਅਕੈਡਮੀ ਸਥਾਪਿਤ ਕੀਤੀ। ਇਹ ਅਕੈਡਮੀ ਸਰਦਾਰ ਨਿਰਮਲ ਸਿੰਘ ਸੰਘਾ, ਜੀਤਾ ਰੰਧਾਵਾ, ਸਰਬਜੀਤ ਰੰਧਾਵਾ, ਸੂਬੇਦਾਰ ਰਤਨ ਸਿੰਘ, ਇਹਨਾਂ ਦੀ ਸੋਚ ਸੀ ਕਿ ਬੱਚਿਆਂ ਨੂੰ ਇਹ ਖੇਡਾਂ ਦੇ ਖੇਤਰ ਵਿੱਚ ਪਾਈਏ ਤਾਂ ਜੋ ਆਪਣੀ ਸਿਹਤ ਦੇ ਨਾਲ ਸਿਹਤ ਨੂੰ ਬਰਕਰਾਰ ਰੱਖਦੇ ਹੋਏ ਕੋਈ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੀ ਲਾਈਫ ਬਣਾਉਣ, ਵੱਖ-ਵੱਖ ਕਿੱਤਿਆਂ 'ਚ ਜਾਣ। ਇਸੇ ਤਰ੍ਹਾਂ ਹੀ ਇਸੇ ਇਹ ਪਿੰਡ ਦੇ ਵਿੱਚ ਵਾਤਾਵਰਨ ਪ੍ਰਤੀ ਤੇ ਹੋਰ ਪਿੰਡ ਦੇ ਜਿਹੜੇ ਵੀ ਡਿਵੈਲਪਮੈਂਟ ਦੇ ਕੰਮ, ਸੀਵਰੇਜ ਦਾ, ਵਾਟਰ ਸਪਲਾਈ, ਗਲੀਆਂ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕੀਤਾ ਗਿਆ ਹੈ। ਇੱਥੋਂ ਤੱਕ ਕਿ ਇਹ ਨਿਵੇਕਲਾ ਇੱਥੇ ਇਸ ਪਿੰਡ ਦੇ ਵਿੱਚ ਕੰਮ ਹੋਇਆ ਆ, ਜਿਹੜਾ ਕਿ ਕੁਦਰਤੀ ਪਾਣੀ ਆ ਮੀਂਹਾਂ ਦਾ, ਉਹਦੀ ਡਰੇਨੇਜ ਦਾ ਵੱਖਰਾ, ਉਹਦੀ ਨਿਕਾਸੀ ਦਾ ਵੱਖਰਾ ਪ੍ਰਬੰਧ ਕੀਤਾ ਆ। ਪਿੰਡ ਦੇ ਆਲੇ ਦੁਆਲੇ ਸੋਕਵੇ ਬਣਾਏ ਆ, ਉਹਨਾਂ ਦੇ ਵਿੱਚ ਜਿਹੜਾ ਮੀਂਹਾਂ ਦਾ ਪਾਣੀ ਹੈ, ਜਿਹੜਾ ਵਾਧੂ ਪਾਣੀ ਆ, ਉਹਨਾਂ ਦੇ ਵਿੱਚ ਸਟੇਟ ਵਿੱਚ ਚੱਲ ਜਾਂਦਾ ਹੈ। ਇਹ ਪ੍ਰਬੰਧ ਸੀਵਰੇਜ ਦੇ ਪਾਣੀ ਤੋਂ ਇਲਾਵਾ ਕੀਤਾ ਗਿਆ ਆ। ਇਹ ਸੋਚ ਇਹ ਸਾਡੇ ਐਨ ਆਰ ਆਈ ਸਾਡੇ ਦਰਮਿਆਨ ਜੋ ਨਹੀਂ ਹਨ, ਨਿਰਮਲ ਸਿੰਘ ਸੰਘਾ, ਸਤਨਾਮ ਸਿੰਘ ਰੰਧਾਵਾ ਤੇ ਸਾਡੇ ਵੀਰ ਜੋ ਐਤਕੀਂ ਟੂਰਨਾਮੈਂਟ ਤੇ ਨਹੀਂ ਪਹੁੰਚੇ, ਸੰਤੋਖ ਸਿੰਘ ਸੰਘਾ ਦੀ ਸੋਚ ਦੇ ਆਧਾਰ ਤੇ ਆ। ਇਹਨਾਂ ਵਿਸ਼ਿਆਂ ਨੂੰ ਅੱਗੇ ਲਿਜਾਂਦੇ ਹੋਏ ਸਾਡੇ ਪਿਆਰਾ ਸਿੰਘ ਸੰਘਾ ਜੀ, ਗੁਰਸ਼ਰਨ ਸਿੰਘ ਸੰਘਾ ਜੀ, ਜੀਤਾ ਰੰਧਾਵਾ ਜੀ, ਸਰਬਜੀਤ ਰੰਧਾਵਾ ਜੀ ਉਹ ਲੱਗੇ ਆ। ਉਹਨਾਂ ਨੂੰ ਫੋਲੋ ਜਿਹੜੇ ਸਾਡੇ ਬੜੇ ਭਾਈ ਸਾਹਿਬ ਨਿਰਮਲ ਸਿੰਘ ਸੰਘਾ ਜੀ, ਸਤਨਾਮ ਸਿੰਘ ਸੰਘਾ ਜੀ ਸੋਚ ਛੱਡ ਗਏ ਆ, ਉਹਨਾਂ ਨੂੰ ਨੇਪਰੇ ਚਾੜ੍ਹਨ ਲਈ ਦਿਨ ਰਾਤ ਇਹ ਕੰਮ ਕਰ ਰਹੇ ਆ। ਇਹਦੇ ਨਾਲ ਨਿਰਮਲ ਸਿੰਘ ਦੀ ਸੋਚ ਦੇ ਆਧਾਰ ਤੇ ਜੋ ਖੇਡਾਂ ਦੇ ਨਾਲ ਸਾਹਿਤ ਅਕੈਡਮੀ ਬਣਾਈ ਗਈ ਆ, ਉਹਦੇ ਵਿੱਚ ਸਾਡੇ ਨਾਲ ਡਾਕਟਰ ਰਾਮ ਮੂਰਤੀ ਜੀ, ਰਿਟਾਇਰਡ ਡੀਓ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ, ਇਹ ਸਾਡੇ ਪਰਿਵਾਰ ਮੈਂਬਰ ਦੇ ਤੌਰ ਤੇ ਸਾਡੀ ਸੰਸਥਾ ਦੇ ਵਿੱਚ ਕਾਫੀ ਸਮੇਂ ਤੋਂ ਜੁੜੇ ਆ ਔਰ ਸਾਹਿਤ ਰੁਚੀ ਨੂੰ ਬਹੁਤ ਅੱਗੇ ਲਿਜਾ ਰਹੇ ਆ। ਵੱਖ-ਵੱਖ ਸਾਹਿਤ ਬੱਚਿਆਂ ਤੱਕ ਪਹੁੰਚਾਉਣ ਦਾ ਪਹੁੰਚਾਉਣ ਦਾ ਬੜਾ ਹੀ ਪੁਰਜ਼ੋਰ ਉਪਰਾਲਾ ਕੀਤਾ ਜਾ ਰਿਹਾ ਤਾਂ ਕਿ ਆਧੁਨਿਕ ਸੋਚ ਬੱਚਿਆਂ ਦੇ ਵਿੱਚ ਪੈਦਾ ਹੋਵੇ ਤੇ ਉਹ ਤਾਂ ਜੋ ਆਪਣੀ ਲਾਈਫ ਦੇ ਵਿੱਚ ਵਧੀਆ ਇਨਸਾਨ, ਕਾਮਯਾਬ ਇਨਸਾਨ ਬਣ ਸਕਣ।
ਹਾਂਜੀ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਖੇਡਾਂ ਦੇ ਪੱਖ ਨੂੰ ਲੈ ਕੇ?
ਨੌਜਵਾਨ ਪੀੜ੍ਹੀ ਨੂੰ ਮੇਰਾ ਇਹ ਸੁਝਾਅ ਆ ਕਿ ਆਪਣੀ ਸਰੀਰਕ ਸਰੀਰ ਨੂੰ ਤੰਦਰੁਸਤੀ ਲਈ ਉਹਨਾਂ ਨੂੰ ਸਪੋਰਟਸ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਐਕਟੀਵਿਟੀ ਆਪਣੇ ਸਿਹਤ ਦੇ ਬੋਡੀ ਦੇ ਦੇ ਹਿਸਾਬ ਨਾਲ ਉਹਨਾਂ ਨੂੰ ਆਉਣਾ ਚਾਹੀਦਾ ਆ। ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਉਹਨਾਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ।
ਸੰਘਾ ਯੂਕੇ, ਸੋਹਣ ਸਿੰਘ ਜੀ ਸੰਘਾ ਯੂਕੇ, ਬਿੰਦਰ ਸਿੰਘ ਜੀ ਯੂਕੇ, ਜਸਰਾਜ ਸਿੰਘ ਜੀ, ਇਹਨਾਂ ਸਾਰੀਆਂ ਮਾਨਮੱਤੀਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਜੀਤੇ ਰੰਧਾਵੇ ਹੁਣੀ, ਰਾਜ ਸਿੱਧੂ ਯੂਕੇ ਹੁਣੀ, ਇਹਨਾਂ ਭਰਾਵਾਂ ਦਾ ਵੀ ਕਹਿੰਦੇ ਅਹਿਮ ਰੋਲ ਹੈ, ਵੱਡੀਆਂ ਜ਼ਿੰਮੇਵਾਰੀਆਂ ਨੇ ਸਾਡੇ ਦਰਮਿਆਨ।
ਰਿਟਾਇਰਡ ਡੀਈਓ ਕੁਲਵਿੰਦਰ ਸਿੰਘ ਜੀ ਸਰਾਏ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਆਪਣੇ ਕੀਮਤੀ ਸਮੇਂ ਦੇ ਵਿੱਚੋਂ ਜਿੰਨੀਆਂ ਵੀ ਮਾਣਮੱਤੀਆਂ ਸ਼ਖਸੀਅਤਾਂ ਸਾਡੇ ਦਰਮਿਆਨ ਪੁੱਜੀਆਂ ਨੇ। ਉਧਰ ਇਟਲੀ ਵਾਲਾ ਕਹਿੰਦੇ ਤੀਰਥ ਵੱਡੇ ਭਰਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਐਨ ਕਹਿੰਦੇ ਵੇਖਾਂਗੇ ਅੱਜ ਦੇ ਖੇਡ ਮੇਲੇ ਦੇ ਲਈ ਕੋਈ। ਆਓ ਤੱਲਣ ਸਾਹਿਬ ਵਾਲਾ ਫੇਰ ਆਓ, ਵਾਹ ਸੋਹਣਿਆ, ਆਓ ਅਮਨਦੀਪ ਸਿੰਘ ਇਸ ਵੇਲੇ ਬੜਾ ਕਹਿੰਦੇ ਸਾਰੀ ਦੁਨੀਆ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਨਾਲ ਗੁਰੂ ਸਾਊਂਡ, ਗੁਰੂ ਟੈਂਟ ਹਾਊਸ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬੜੀ ਭਾਰੀ ਸਾਊਂਡ ਹੈ ਸਾਡੇ ਗੁਰੂ ਸਾਊਂਡ ਵਾਲੇ, ਇਹਨਾਂ ਭਰਾਵਾਂ ਦਾ ਵੀ ਦਿਲੋਂ ਧੰਨਵਾਦ ਹੈ। ਪਰ ਲਓ ਸਾਹਮਣੇ ਇਸ ਵੇਲੇ ਟੱਕਰ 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 ਆਓ ਹੁੰਦੀ ਕਹਿੰਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਫੇਰ ਨੀਰਜ, ਪਰ ਤੱਲਣ ਸਾਹਿਬ ਵਾਲਾ ਕਿ ਭਾਜੀ ਮੜੂਕ ਨਹੀਂ ਗੱਲ ਸਮੇਂ ਦੀ। ਲਾਓ ਇਹ ਆਓ ਬੱਲੇ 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 ਬੱਲੇ, ਆਓ ਮੁੰਡਾ ਕਹਿੰਦੇ ਵੱਡੇ ਤਜਰਬੇ ਦਾ ਖਿਡਾਰੀ ਹੈ। ਐਨ ਕਹਿੰਦੇ ਇਸ ਵੇਲੇ
ਪੜ੍ਹਨ ਦੇ ਮੂਡ ਦੇ ਵਿੱਚ ਆਏ ਨਹੀਂ। ਚਲੋ ਸਾਹਿਬ ਕਵੀ ਦਰਬਾਰ ਵਿੱਚ ਵਿਰਾਜਮਾਨ ਨੇ, ਉਹਨਾਂ ਦਾ ਵੀ ਬੇਨਤੀ ਕਰਾਂਗਾ ਸ਼ਾਇਰ ਜਸਵੀਰ ਨੂੰ। ਸ਼ਾਇਰ ਜਸਵੀਰ ਇੱਕ ਸਿੱਖਿਆ ਸ਼ਾਸਤਰੀ ਵੀ ਆ, ਅਧਿਆਪਕ ਵੀ ਆ, ਨਾਲ ਦੀ ਨਾਲ ਬੜਾ ਪਿਆਰਾ ਸ਼ਾਇਰ ਵੀ ਆ ਤੇ ਇੱਕ ਤ੍ਰੈਮਾਸਿਕ।
ਜਾਣਾ ਨਹੀਂ, ਐ ਪਰ ਡੁੱਬ ਕੇ ਵੀ ਤਾਂ ਮਰਿਆ ਜਾਣਾ ਨਹੀਂ। ਤੇਰੇ ਬਿਨ ਵੀ ਹੱਸ ਕੇ ਜੀਵਨ ਜੀਵਾਂਗੇ, ਤੇਰੇ ਬਿਨ ਵੀ ਹੱਸ ਕੇ ਜੀਵਨ ਜੀਵਾਂਗੇ, ਸੱਚ ਪੁੱਛੇ ਤਾਂ ਇੰਜ ਵੀ ਕਰਿਆ ਜਾਣਾ ਨਹੀਂ। ਜਿੱਤੇ ਤੂੰ ਹੀ ਦਿਲੋਂ ਦੁਆਵਾਂ ਤੈਨੂੰ ਨੇ, ਜਿੱਤੇ ਤੂੰ ਹੀ ਦਿਲੋਂ ਦੁਆਵਾਂ ਤੈਨੂੰ ਨੇ, ਸਾਥੋਂ ਐਪਰ ਆਪੇ ਹਰਿਆ ਜਾਣਾ ਨਹੀਂ। ਬਹੁਤ ਸ਼ੁਕਰੀਆ ਜੀ। ਜਿੱਤੇ ਤੂੰ ਹੀ ਦਿਲੋਂ ਦੁਆਵਾਂ ਤੈਨੂੰ ਨੇ, ਸਾਥੋਂ ਐਪਰ। ਸੁਣਿਆ ਤੌਰ ਜ਼ਮਾਨੇ ਦਾ, ਦੱਸ ਦੇ ਇਹਨੂੰ ਸਾਥੋਂ ਡਰਿਆ ਜਾਣਾ ਨਹੀਂ। ਬਹੁਤ ਸ਼ੁਕਰੀਆ ਜੀ। ਕਿ ਨਿਭੀ ਨਿਭੀ ਤਾਂ ਇਸ ਦਾਅਵੇ ਤੇ ਵੀ ਨਿਭ ਜਾਣੀ, ਨਿਭੀ ਤਾਂ ਇਸ ਦਾਅਵੇ ਤੇ ਵੀ ਨਿਭ ਜਾਣੀ, ਸਿਰ ਸੁੱਟ ਕੇ ਤੇ ਪਾਣੀ ਭਰਿਆ ਜਾਣਾ ਨਹੀਂ। ਕਿਉਂ ਨਾ ਸ਼ਾਇਰ ਔੜਾਂ ਉੱਤੇ ਵਰ ਜਾਈਏ, ਕਿਉਂ ਨਾ ਸ਼ਾਇਰ ਔੜਾਂ ਉੱਤੇ ਵਰ ਜਾਈਏ, ਦਰਿਆਵਾਂ ਉੱਤੇ ਸਾਥੋਂ ਵਰਿਆ ਜਾਣਾ ਨਹੀਂ। ਬਹੁਤ ਸ਼ੁਕਰੀਆ ਜੀ। ਇਸ਼ਕੇ ਦਾ ਦਰਿਆ ਕਿ ਤਰਿਆ ਜਾਣਾ ਨਹੀਂ, ਐ ਪਰ ਡੁੱਬ ਕੇ ਵੀ ਤਾਂ ਮਰਿਆ ਜਾਣਾ ਨਹੀਂ। ਬਹੁਤ ਬਹੁਤ ਸ਼ੁਕਰੀਆ ਜੀ।